ਇਹ ਜੀ ਸਾਡੇ ਨਜ਼ਦੀਕ ਹੀ ਹੈਗਾ, ਪਿੰਡ ਝਿੰਜੜੀ ਹੈਗਾ। ਇੱਥੇ ਰਾਤ ਨੂੰ ਪਿੰਡ ਦੇ ਨੌਜਵਾਨ ਮੁੰਡੇ ਸੈਰ ਕਰਦੇ ਪਏ ਸੀ ਕਿ ਅੱਗੋਂ ਚਾਰ ਬੰਦੇ, ਉਹਨਾਂ ਚੋਂ ਇੱਕ ਦਮਾਲਾ ਜਿਹਾ ਬੰਨਿਆ ਸੀਗਾ ਇੱਕ ਨੇ ਟਾਈਪ ਆਫ, ਤੇ ਬਾਕੀ ਬਾਣੇ ਸੀਗੇ। ਇਹਨਾਂ ਨੇ ਅਟੈਕ ਕੀਤਾ ਇਹਨਾਂ ਦੇ ਉੱਤੇ, ਮੁੰਡਿਆਂ ਦੇ ਉੱਤੇ, ਤੇ ਇੱਕ ਮੁੰਡੇ ਦੀ ਬਾਹ ਕਾਫੀ ਜ਼ਖਮੀ ਕਰ ਦਿੱਤੀ ਤੇ ਉਹਨੂੰ ਅਸੀਂ ਇਮੀਡੀਏਟਲੀ ਉੱਥੋਂ ਹਸਪੀਟਲ ਲਿਆਂਦਾ। ਤੇ ਪਿੰਡ ਵਾਲੇ ਜਿਹੜੇ ਮੁੰਡੇ ਸੀਗੇ, ਇਹਨਾਂ ਨੇ ਬੜੀ ਹਿੰਮਤ ਦਿਖਾਲੀ, ਬੜੀ ਦਲੇਰੀ ਦੇ ਨਾਲ ਮੁਕਾਬਲਾ ਕੀਤਾ ਤੇ ਇੱਕ ਬੰਦਾ ਕਾਬੂ ਕਰ ਲਿਆ। ਫਿਰ ਸਾਡੇ ਕੋਲ ਇਨਫੋਰਮੇਸ਼ਨ ਆਈ ਔਰ ਅਸੀਂ ਉੱਥੇ ਮੌਕੇ ਤੇ ਜਾ ਕੇ ਪੁਲਿਸ ਨੇ ਇਹਨਾਂ ਨੂੰ ਹਿਰਾਸਤ 'ਚ ਲਿਆ ਹੈਗਾ। ਤੇ ਹਾਲੇ ਤੱਕ ਜਿਹੜੀ ਅਸੀਂ ਕੇਸ ਰਜਿਸਟਰ ਕਰ ਦਿੱਤਾ ਹੈਗਾ 109 BNS ਦਾ, ਤੇ ਉਹਨੂੰ ਆਪਣਾ ਇੱਕ ਜਿਹੜਾ ਦੋਸ਼ੀ ਹੈਗਾ ਉਹ ਗ੍ਰਿਫਤਾਰ ਹੋ ਚੁੱਕਾ ਹੈ ਤੇ ਬਾਕੀ ਇੱਕ ਹੋਰ ਦੋਸ਼ੀ ਦੀ ਪਛਾਣ ਵੀ ਹੋ ਚੁੱਕੀ ਹੈ। ਤੇ ਜਿਹੜੇ ਦੋ ਦੋਸ਼ੀ ਆ, ਉਹਨਾਂ ਦੇ ਕੱਚੇ ਨਾਮ ਸਾਡੇ ਕੋਲ ਹੈਗੇ ਆ, ਉਹਨਾਂ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਉਹ ਅਸੀਂ ਉਹਨਾਂ ਨੂੰ ਫੜਨ 'ਚ ਸਫਲ ਹੋਵਾਂਗੇ। ਬਰਾਮਦ ਜੀ ਹਾਲੇ ਦੇ ਇਹਨਾਂ ਕੋਲ ਇੱਕ ਬੈਗ ਸੀਗਾ, ਕਿੱਟ ਬੈਗ ਸੀਗਾ, ਬਾਕੀ ਹਾਲੇ ਤਫਤੀਸ਼ ਚੱਲਦੀ ਪਈ ਹੈਗੀ ਆ। ਠੀਕ ਹੈ, ਜਿੱਦਾਂ ਹੀ ਉਹ ਬੰਦੇ ਬਾਕੀ ਦੇ ਜਿਹੜੇ ਹੈਗੇ ਤਿੰਨ ਦੋਸ਼ੀ ਜਿਹੜੇ ਹੋਰ ਅਰੈਸਟ ਕਰਦੇ ਹੈਗੇ ਆ, ਆਪਾਂ ਫਿਰ ਤੁਹਾਨੂੰ ਉਹ ਅਪਡੇਟ ਕਰਦੇ ਹਾਂ। ਮੈਂ ਤਾਂ ਜੀ ਇਹੀ ਅਪੀਲ ਕਰਨੀ ਚਾਹੂੰਗਾ ਸਾਰੀਆਂ ਜਥੇਬੰਦੀਆਂ ਨੂੰ ਕਿ ਇਹ ਜਿਹੜੇ ਹੈਗੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਦੇਖ ਲੈਣ ਇਹ ਵੀ ਕਿਹੋ ਜਿਹੇ ਕਿਸ ਪਿਛੋਕੜ ਦੇ ਹੈਗੇ ਨੇ, ਤੇ ਤਾਂ ਜੋ ਕੋਈ ਐਦਾਂ ਦੀ ਗੱਲ ਜਿਹੜੀ ਹੈਗੀ ਆ ਕਿ ਇਹ ਬਾਣੇ ਦੇ ਵਿੱਚ ਆ ਕੇ ਕੋਈ ਇਦਾਂ ਦਾ ਕੋਈ ਗੈਰ ਕਾਨੂੰਨੀ ਕੰਮ ਕਰ ਦਿੰਦੇ ਹੈਗੇ ਆ ਜਾਂ ਗਲਤ ਕੰਮ ਕਰ ਦਿੰਦੇ, ਜਿਹਦੇ ਨਾਲ ਕਿ ਉਹ ਬੜਾ ਇੱਕ ਠੀਕ ਨਹੀਂ ਲੱਗਦਾ ਹੈਗਾ। ਤੇ ਇਹ ਚਾਹੀਦਾ ਤੇ ਸਾਰਿਆਂ ਨੂੰ ਇਹੀ ਹੈਗਾ ਜੀ ਕਿ ਜਿਹੜੇ ਇਦਾਂ ਦੇ ਬੰਦੇ ਹੈਗੇ ਆ, ਜਾਲੀ ਭੇਸ ਧਾਰਨ ਕਰਕੇ, ਬਹਿਰੂਪੀਏ ਬਣ ਕੇ ਤੇ ਇਹ ਬਾਣਾ ਪਾ ਲੈਂਦੇ ਹੈਗੇ ਔਰ ਇਹਨਾਂ ਤੇ ਜਿਹੜਾ ਹੈਗਾ ਵੱਧ ਤੋਂ ਵੱਧ ਇਹਨਾਂ ਤੇ ਰੱਖਿਆ ਜਾਏ, ਖਿਆਲ ਰੱਖਿਆ ਜਾਏ, ਤਾਂ ਜੋ ਇਹਨਾਂ ਦਾ ਨਾਂ ਨਾ ਵਰਤ ਸਕਣ।
ਸਰ, ਬਾਣੇ ਦੇ ਵਿੱਚ ਜਾਂ ਹੁਣ ਦੂਜੀ ਨਹਿਰ ਤੇ ਫਿਰ ਘਟਨਾ ਹੋਈ।
ਦੇਖੋ, ਇਹਦੇ ਚ ਇਦਾਂ ਹੈਗਾ ਜੀ ਕਿ ਪੈਟਰੋਲਿੰਗ ਤੇ ਸਾਡੀ ਚੱਲਦੀ ਹੈਗੀ, ਆਲਵੇਜ਼ ਚੱਲਦੀ ਹੈਗੀ ਆ, ਤੇ ਖਾਸ ਕਰਕੇ ਆਹ ਦਿਨਾਂ ਵਿੱਚ ਤੇ ਜ਼ਿਆਦਾ ਹੁੰਦੀ ਆ। ਪਰ ਕੋਈ ਵੀ ਜਿੱਦਾਂ ਹਰ ਜਗ੍ਹਾ ਨੂੰ ਕਿਤੇ ਨਾ ਕਿਤੇ ਕਵਰ ਹਰ ਟਾਈਮ ਨਹੀਂ ਕੀਤਾ ਜਾ ਸਕਦਾ। ਪਰ ਇਹ ਬੜੀ ਵਧੀਆ ਗੱਲ ਹੋਈ ਆ ਕਿ ਹਿੰਮਤ ਕੀਤੀ, ਦਲੇਰੀ ਕੀਤੀ ਪਿੰਡ ਦੇ ਮੁੰਡਿਆਂ ਨੇ ਤੇ ਅਸੀਂ ਮੌਕੇ ਤੇ ਜਾ ਕੇ ਉਹਨੂੰ ਫੜ ਲਿਆ। ਤੇ ਇਹੀ ਆ ਕਿ ਮੇਰੀ ਅਪੀਲ ਆ, ਆਮ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਆ ਕਿ ਕੋਈ ਵੀ ਜਦੋਂ ਇਦਾਂ ਦਾ ਹੁੰਦਾ ਆ ਤੇ ਇਮੀਡੀਏਟਲੀ ਸਾਡੇ ਨੋਟਿਸ 'ਚ ਲਿਆਓ। ਜੇ ਕੋਈ ਸ਼ੱਕੀ ਬੰਦਾ ਲੰਘਦਾ ਵੜਦਾ ਦੇਖਦੇ ਪਏ ਹੋ, ਕੰਟਰੋਲ ਰੂਮ ਤੇ ਦੱਸੋ, SHO ਸਾਹਿਬ ਨੂੰ ਦੱਸੋ, ਮੇਰੇ ਫੋਨ ਤੇ ਫੋਨ ਕਰੋ ਕਿ ਜੇ ਇੱਥੇ ਕੋਈ ਸ਼ੱਕੀ ਬੰਦੇ ਫਿਰ ਰਹੇ ਹੈਗੇ ਆ, ਤੇ ਆਪਾਂ ਸੋ that ਆਪਾਂ ਨੂੰ ਟਾਈਮਲੀ ਵੈਰੀਫਾਈ ਕਰਕੇ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਨੂੰ ਕੋਈ ਅੰਜਾਮ ਨਾ ਦੇ ਸਕੇ।